ਯੂਕੇ ਦੀ ਲਾਟਰੀ ਵੀਜ਼ਾ ਸਕੀਮ, ਜਿਸ ਨੂੰ ਯੰਗ ਪ੍ਰੋਫੈਸ਼ਨਲ ਸਕੀਮ ਵੀ ਕਿਹਾ ਜਾਂਦਾ ਹੈ, ਉਸ ਦੀ ਸਾਈਟ ਓਪਨ ਹੋ ਚੁੱਕੀ ਹੈ ਅਤੇ ਇਹ ਸਾਈਟ 20 ਫਰਵਰੀ ਦੁਪਹਿਰ 2:30 ਵਜੇ ਤੱਕ ਓਪਨ ਰਹੇਗੀ। ਲਾਟਰੀ ਵੀਜ਼ਾ ਅਪਲਾਈ ਕਰਨ ਦੇ ਲਈ ਉਮਰ ਹੱਦ 18 ਤੋਂ 30 ਸਾਲ ਤੱਕ ਦੀ ਹੋਵੇ ਅਤੇ ਉਮੀਦਵਾਰ ਨੇ ਗ੍ਰੈਜੂਏਸ਼ਨ ਪਾਸ ਕੀਤੀ ਹੋਵੇ, ਉਮੀਦਵਾਰ ਕੋਲ ਪਾਸਪੋਰਟ ਬਣਿਆ ਹੋਵੇ। ਲਾਟਰੀ ਵੀਜ਼ਾ ਦੇ ਲਈ ਬੈਲਟ ਐਂਟਰੀ ਦੇ ਲਈ ਕੋਈ ਵੀ ਫੀਸ ਨਹੀਂ ਹੈ, ਤੁਸੀਂ free of cost ballot entry ਕਰ ਸਕਦੇ ਹੋ। ਵੀਡੀਓ ਦੇ ਵਿੱਚ ਸਟੈਪ ਬਾਈ ਸਟੈਪ ਸਮਝਾਇਆ ਗਿਆ ਹੈ ਕਿ ਕਿਵੇਂ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਫਿਲ ਕਰਨਾ ਹੈ। ਜੇਕਰ ਫਿਰ ਵੀ ਕਿਸੇ ਵੀਰ ਨੂੰ ਕੋਈ ਦਿੱਕਤ ਆਉਂਦੀ ਹੈ ਫਾਰਮ ਅਪਲਾਈ ਕਰਨ ਦੇ ਵਿੱਚ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਅਸੀਂ ਉਹਨਾਂ ਦਾ ਫਾਰਮ ਅਪਲਾਈ ਕਰ ਦੇਵਾਂਗੇ, ਜਿਸ ਦੀ ਕਿ ਥੋੜ੍ਹੀ ਜਿਹੀ ਫੀਸ ਹੋਵੇਗੀ। ਜਦੋਂ ਸਾਈਟ 'ਤੇ ਐਪਲੀਕੇਸ਼ਨ ਆਪਾਂ ਫਾਰਮ ਅਪਲਾਈ ਕਰਨ ਜਾਂਦੇ ਹਾਂ ਤਾਂ ਸਾਈਟ ਬਿਜ਼ੀ ਆ ਰਹੀ ਹੈ, ਉਹਦੇ ਵਿੱਚ ਬਹੁਤ ਲੰਬੀ ਵੇਟਿੰਗ ਆ ਰਹੀ ਹੈ, 1 ਘੰਟੇ ਤੋਂ ਵੱਧ ਦੀ ਵੀ ਵੇਟਿੰਗ ਆ ਸਕਦੀ ਹੈ, ਤਾਂ ਤੁਸੀਂ ਸਬਰ ਰੱਖਣਾ ਹੈ। ਜਿਉਂ ਹੀ ਤੁਹਾਡੀ ਵੇਟਿੰਗ ਓਵਰ ਹੁੰਦੀ ਹੈ ਤਾਂ ਤੁਸੀਂ ਆਪਣਾ ਫਾਰਮ ਅਪਲਾਈ ਕਰ ਲੈਣਾ ਹੈ। ਫਾਰਮ ਅਪਲਾਈ ਕਰਨ 'ਤੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਫਿਰ ਵੀ ਜੇਕਰ ਕਿਸੇ ਵੀਰ ਨੂੰ ਕੋਈ ਫਾਰਮ ਭਰਨ 'ਚ ਕੋਈ ਦਿੱਕਤ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੀ। WhatsApp ਦਾ ਲਿੰਕ ਵੀਡੀਓ ਦੇ ਨੀਚੇ ਮਿਲ ਜਾਵੇਗਾ, ਤੁਸੀਂ ਸਾਡੇ ਨਾਲ WhatsApp 'ਤੇ ਸੰਪਰਕ ਕਰ ਸਕਦੇ ਹੋ ਜੀ। ਆਓ ਦੇਖਦੇ ਹਾਂ ਕਿ ਸਾਈਟ 'ਤੇ ਬੈਲਟ ਐਂਟਰੀ ਕਿਵੇਂ ਕਰਨੀ ਹੈ।
ਯੂਕੇ ਲਾਟ।
ਲਾਟਰੀ ਵੀਜ਼ਾ ਦੀ ਸਾਈਟ ਓਪਨ ਹੋਣ ਤੋਂ ਬਾਅਦ ਕ੍ਰੀਏਟ ਐਨ ਅਕਾਊਂਟ ਦੀ ਆਪਸ਼ਨ ਆਵੇਗੀ, ਜਿਸ 'ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਕ੍ਰੀਏਟ ਐਨ ਅਕਾਊਂਟ the option 'ਤੇ ਅਸੀਂ ਕਲਿੱਕ ਕਰ ਦੇਵਾਂਗੇ। ਉਸ ਤੋਂ ਬਾਅਦ ਆਵੇਗੀ ਆਪਸ਼ਨ ਜੀ, "Who are you creating this account for?" ਤਾਂ ਮੀ 'ਤੇ ਕਲਿੱਕ ਕਰਕੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ "What is your name?" ਆਪਣਾ ਨੇਮ ਫਿਲ ਕਰੋ, ਜਿਵੇਂ ਤੁਹਾਡਾ ਨੇਮ ਪਾਸਪੋਰਟ 'ਤੇ ਟਾਈਪ ਕੀਤਾ ਹੈ ਉਸੇ ਤਰ੍ਹਾਂ ਫਿਲ ਕਰ ਦੇਣਾ ਹੈ ਅਤੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਨੈਸ਼ਨੈਲਿਟੀ ਟਾਈਪ ਕਰਨੀ ਹੈ ਜੀ, ਆਪਾਂ ਇੰਡੀਆ ਤੋਂ ਆ ਤਾਂ ਇੰਡੀਆ ਹੀ ਸਿਲੈਕਟ ਕਰਾਂਗੇ। ਇਸ ਤੋਂ ਬਾਅਦ ਕੰਟੀਨਿਊ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇਸ 'ਤੇ ਆਪਣੇ ਪਾਸਪੋਰਟ ਦੀ ਡਿਟੇਲ ਐਂਟਰ ਕਰ ਦੇਣੀ ਹੈ। ਪਾਸਪੋਰਟ ਨੰਬਰ ਆਪਣਾ ਬਹੁਤ ਹੀ ਧਿਆਨ ਨਾਲ ਫਿਲ ਕਰਨਾ ਹੈ।
ਪਾਸਪੋਰਟ ਨੰਬਰ ਪਾਉਣ ਤੋਂ ਬਾਅਦ ਤੁਸੀਂ ਆਪਣਾ ਪਾਸਪੋਰਟ ਇਸ਼ੂ ਕਿੱਥੋਂ ਹੋਇਆ, ਤਾਂ ਇੰਡੀਆ ਹੋਵੇਗਾ ਤਾਂ ਇੰਡੀਆ ਹੀ ਸਿਲੈਕਟ ਕਰ ਲੈਣਾ ਹੈ। ਐਕਸਪਾਇਰੀ ਡੇਟ, ਇੱਥੇ ਤੁਸੀਂ ਆਪਣੀ ਐਕਸਪਾਇਰੀ ਡੇਟ ਫਿਲ ਕਰ ਦੇਣੀ ਹੈ ਆਪਣੇ ਪਾਸਪੋਰਟ ਤੋਂ ਧਿਆਨ ਨਾਲ ਵੇਖ ਕੇ। ਹੌਲੀ ਹੌਲੀ ਫਾਰਮ ਭਰਨਾ ਹੈ, ਕੋਈ ਵੀ ਕਾਹਲੀ ਨਹੀਂ ਕਰਨੀ। ਸਾਈਟ ਵੀ ਉੱਦਾਂ ਸਲੋਅ ਚੱਲ ਰਹੀ ਹੈ। ਕੰਟੀਨਿਊ 'ਤੇ ਕਲਿੱਕ ਕਰਾਂਗੇ ਜੀ। ਆਪਣੀ ਡੇਟ ਆਫ ਬਰਥ ਫਿਲ ਕਰਨੀ ਹੈ ਜੀ ਇੱਥੇ। ਡੇਟ ਆਫ ਬਰਥ ਫਿਲ ਕਰਨ ਤੋਂ ਬਾਅਦ ਕੰਟੀਨਿਊ 'ਤੇ ਕਲਿੱਕ ਕਰਾਂਗੇ ਜੀ। ਇਸ ਤੋਂ ਬਾਅਦ ਆਪਣਾ ਈਮੇਲ ਆਈਡੀ ਦੇ ਦੇਣੀ ਹੈ ਇੱਥੇ। ਈਮੇਲ ਆਈਡੀ ਤੋਂ ਬਾਅਦ ਕੰਟੀਨਿਊ ਕਰਾਂਗੇ। ਕੰਟੀਨਿਊ, ਈਮੇਲ ਆਈਡੀ 'ਤੇ ਸਿਕਿਉਰਿਟੀ ਕੋਡ ਆਵੇਗਾ, ਉਹ ਟਾਈਪ ਕਰਕੇ ਕੰਟੀਨਿਊ 'ਤੇ ਫਿਰ ਕਲਿੱਕ ਕਰ ਦੇਣਾ ਹੈ। ਕਿਉਂਕਿ ਸਾਈਟ ਥੋੜ੍ਹੀ ਜਿਹੀ ਸਲੋ ਹੀ ਚੱਲ ਰਹੀ ਹੈ ਤਾਂ ਸਲੋ ਬੋਲ ਰਹੇ ਹਾਂ, ਤਾਂ ਸਬਰ ਰੱਖਣਾ ਜੀ, ਕਾਹਲੀ ਨਹੀਂ ਕਰਨੀ। Do you want someone else to have access to your account? ਇਹ 'ਤੇ ਨੋ ਹੀ ਕਲਿੱਕ ਕਰਨਾ ਜੀ। ਇਸ ਤੋਂ ਬਾਅਦ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਜੋ ਤੁਸੀਂ ਡਿਟੇਲ ਆਪਣੀ ਐਂਟਰ ਕੀਤੀ ਹੈ, ਉਹ ਤੁਹਾਡੇ ਸਾਹਮਣੇ ਆ ਜਾਵੇਗੀ। ਕ੍ਰੀਏਟ ਐਨ ਅਕਾਊਂਟ 'ਤੇ ਕਲਿੱਕ ਕਰਕੇ ਆਪਣਾ ਅਕਾਊਂਟ ਕ੍ਰੀਏਟ ਕਰ ਲੈਣਾ ਹੈ ਜੀ। ਇਸ ਤੋਂ ਬਾਅਦ ਸਾਈਨ ਇਨ ਦੀ ਆਪਸ਼ਨ 'ਤੇ ਕਲਿੱਕ ਕਰਕੇ ਸਾਈਨ ਇਨ ਕਰ ਲੈਣਾ ਹੈ। ਆਪਾਂ ਪਾਸਪੋਰਟ ਨਾਲ ਆਪਣਾ ਅਕਾਊਂਟ ਕ੍ਰੀਏਟ ਕੀਤਾ ਹੈ ਤਾਂ ਪਾਸਪੋਰਟ 'ਤੇ ਕਲਿੱਕ ਕਰਕੇ ਕੰਟੀਨਿਊ 'ਤੇ ਕਲਿੱਕ ਕਰਾਂਗੇ। ਆਪਣਾ ਪਾਸਪੋਰਟ ਨੰਬਰ ਐਂਟਰ ਕਰਕੇ ਫਿਰ ਕੰਟੀਨਿਊ 'ਤੇ ਕਲਿੱਕ ਕਰਾਂਗੇ ਜੀ। ਬਹੁਤ ਸੌਖਾ ਫਾਰਮ ਹੈ, ਬਸ ਹੌਲੀ ਹੌਲੀ ਭਰਨਾ ਹੈ ਜੀ, ਕਾਹਲੀ ਨਹੀਂ ਕਰਨੀ। ਕੰਟੀਨਿਊ 'ਤੇ ਕਲਿੱਕ ਕਰਾਂਗੇ, ਆਪਣੀ ਡੇਟ ਆਫ ਬਰਥ ਫਿਲ ਕਰਾਂਗੇ ਅਤੇ ਕੰਟੀਨਿਊ 'ਤੇ ਕਲਿੱਕ ਕਰ ਦੇਵਾਂਗੇ। ਆਪਣੀ ਜੋ ਮੇਲ ਆਈਡੀ ਆਪਾਂ ਫਿਲ ਕੀਤੀ ਸੀ, ਉਸ 'ਤੇ ਇੱਕ ਸਿਕਿਉਰਿਟੀ ਕੋਡ ਆਇਆ ਹੈ, ਉਸ ਨੂੰ ਆਪਾਂ ਫਿਲ ਕਰ ਦੇਣਾ ਹੈ ਅਤੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਸਿਕਿਉਰਿਟੀ ਕੋਡ ਆਉਣ 'ਤੇ ਥੋੜ੍ਹਾ ਜਿਹਾ ਟਾਈਮ ਵੀ ਲੱਗ ਸਕਦਾ ਹੈ, ਤਾਂ ਸਬਰ ਰੱਖਣਾ ਜੀ। ਇਸ ਤੋਂ ਬਾਅਦ ਆਪਸ਼ਨ ਆ ਜਾਣੀ ਹੈ, ਸਟਾਰਟ ਐਪਲੀਕੇਸ਼ਨ 'ਤੇ ਕਲਿੱਕ ਕਰ ਦੇਣਾ ਹੈ।
ਇੱਥੇ ਦੇਖੋ ਜੀ, ਡਾਊਨਲੋਡ ਐਪਲੀਕੇਸ਼ਨ PDF copy, ਇਹਨੂੰ ਆਪਾਂ ਡਾਊਨਲੋਡ ਕਰ ਲੈਣਾ ਹੈ। ਇਸ ਤੋਂ ਬਾਅਦ ਕੰਟੈਕਟ ਪ੍ਰੈਫਰੈਂਸ, ਇਸ 'ਤੇ ਕਲਿੱਕ ਕਰ ਦੇਣਾ ਜੀ। ਜੋ ਆਪਾਂ ਮੇਲ ਆਈਡੀ ਫਿਲ ਕੀਤੀ ਸੀ, ਉਹ ਤੁਹਾਡੇ ਸਾਹਮਣੇ ਜਾਵੇ, ਉਸ ਨੂੰ ਸਿਲੈਕਟ ਕਰਕੇ ਕੰਟੀਨਿਊ 'ਤੇ ਕਲਿੱਕ ਕਰ ਦੇਣਾ ਹੈ। ਕੰਟੀਨਿਊ ਫੇਰ ਕਲਿੱਕ ਕਰੋ ਜੀ। ਇਸ ਤੋਂ ਬਾਅਦ ਡਿਕਲੇਅਰੇਸ਼ਨ ਆ ਜਾਵੇਗੀ, "I am the ballot applicant aged 18 or over", ਇਸ 'ਤੇ ਕਲਿੱਕ ਕਰੋ ਅਤੇ ਫਿਰ ਕੰਟੀਨਿਊ ਕਰੋ ਜੀ। ਐਵੀਡੈਂਸ ਪ੍ਰੂਫ, ਐਵੀਡੈਂਸ ਪ੍ਰੂਫ ਆਪਣੇ ਕੋਲੇ ਪਾਸਪੋਰਟ ਹੀ ਹੈ ਜੀ। ਪਾਸਪੋਰਟ ਆਪਾਂ ਸਕੈਨ ਕਰਕੇ ਪਹਿਲਾਂ ਹੀ ਰੱਖ ਲੈਣਾ ਹੈ। ਪਾਸਪੋਰਟ ਦੇ ਦੋਨੋਂ ਸਾਈਡ ਸਕੈਨ ਕਰਕੇ ਆਪਾਂ ਅਪਲੋਡ ਕਰ ਦੇਵਾਂਗੇ। ਕੰਟੀਨਿਊ 'ਤੇ ਕਲਿੱਕ ਕਰਾਂਗੇ। ਰਾਈਟ ਸਾਈਡ 'ਤੇ ਅਪਲੋਡ ਐਵੀਡੈਂਸ ਆ ਰਿਹਾ, ਉਸ 'ਤੇ ਕਲਿੱਕ ਕਰਾਂਗੇ। ਆਪਣੀ ਫਾਈਲ ਜਿਹੜੇ ਵੀ ਫੋਲਡਰ 'ਚ ਰੱਖੀ ਹੈ, ਚੂਜ਼ ਕਰਕੇ ਅਪਲੋਡ 'ਤੇ ਕਲਿੱਕ ਕਰ ਦੇਵਾਂਗੇ ਜੀ। ਜੇਕਰ ਤੁਸੀਂ ਹੋਰ ਫਾਈਲ ਅਪਲੋਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਤਾਂ ਕੰਟੀਨਿਊ 'ਤੇ ਕਲਿੱਕ ਕਰੋ, ਕਿਉਂਕਿ ਫਾਈਲ ਆਪਾਂ ਪਾਸਪੋਰਟ ਆਪਾਂ ਇੱਕ ਪੇਜ 'ਤੇ ਹੀ ਸਕੈਨ ਕੀਤਾ ਹੈ, ਤਾਂ ਇੱਕੋ ਹੀ ਫਾਈਲ ਅਪਲੋਡ ਹੋਵੇਗੀ। ਕੰਟੀਨਿਊ ਕਰੋ ਜੀ। ਇਸ ਤੋਂ ਬਾਅਦ ਕਨਫਰਮ ਕਰ ਦੇਣਾ ਜੀ ਅਤੇ ਤੁਹਾਡਾ ਪਾਸਪੋਰਟ ਅਪਲੋਡ ਹੋ ਚੁੱਕਿਆ ਹੈ ਜੀ। ਇਸ ਤੋਂ ਬਾਅਦ ਫੇਰ ਕੰਟੀਨਿਊ 'ਤੇ ਕਲਿੱਕ ਕਰੋ। 4 ਨੰਬਰ 'ਤੇ ਸਬਮਿਟ ਦੀ ਆਪਸ਼ਨ ਆ ਗਈ ਹੈ, ਤਾਂ ਆਪਣਾ ਫਾਰਮ ਸਬਮਿਟ ਕਰ ਦੇਵੋ ਜੀ। ਬਹੁਤ ਸੌਖਾ ਫਾਰਮ ਹੈ ਜੀ। ਸਬਮਿਟ ਕਰਨ ਤੋਂ ਬਾਅਦ ਐਕਸਪ੍ਰੈਸ਼ਨ ਆਫ ਇੰਟਰਸਟ ਸਬਮਿਟ ਹੋ ਗਿਆ ਹੈ ਅਤੇ UAN number ਤੁਹਾਨੂੰ ਦੇ ਦਿੱਤਾ ਗਿਆ ਹੈ। 2 ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੇ ਰਿਜ਼ਲਟ ਦੇਣਾ ਹੈ। ਜੇਕਰ ਤੁਹਾਨੂੰ ਮੇਲ ਆ ਜਾਂਦੀ ਹੈ ਤਾਂ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਧੰਨਵਾਦ ਜੀ।